ਜਦੋਂ ਨਲਵਾ ਸਰਦਾਰ ਜੀ ਨੇ ਚਿੱਠੀ ਪੜ੍ਹੀ ਵੀ ਐਵੇਂ ਲਿਖਦੇ ਨੇ ਉਹ ਫਿਰ ਸਾਜ ਢੜ ਕੇ ਉਹ ਪਠਾਨ ਦੱਸਦਾ ਕਹਿੰਦੇ ਫਿਰ ਉਹ ਪਿਓ ਦਾ ਪੁੱਤ ਹੀ ਇਕੱਲਾ ਹੀ ਆ ਗਿਆ ਤੇ ਜਦੋਂ ਆ ਕੇ ਖਲੋਤਾ ਨਾ ਸਾਡੇ 500 ਬੰਦਿਆਂ ਦੇ ਸਾਹਮਣੇ ਕਰ ਲਿਓ ਨੇ ਇਕੱਠੇ ਉਹਨਾਂ ਆਖਿਆ ਨਲਵਾ ਜੀ ਇਹਨੂੰ ਪਤਾ ਵੀ ਸੋਚ ਸਮਝ ਕੇ ਆਇਆ ਨਾ ਨਲਵੇ ਸਰਦਾਰ ਨੇ ਆਖਿਆ ਹਾਂ ਸੋਚ ਸਮਝ ਕੇ ਆਇਆ ਉਹਨਾਂ ਕਿਹਾ ਵੀ ਪੈਸੇ ਲੈਣ ਹੀ ਆਇਆ ਨਾ ਹਰੀ ਸਰਦਾਰ ਨਲਵਾ ਕਹਿੰਦਾ ਪੈਸੇ ਲੈਣ ਹੀ ਆਇਆ ਉਹਨਾਂ ਆਖ ਰਹੀ ਤੇ ਪੈਸੇ ਦੇ ਨੇ ਤਲਵਾ ਕਹਿੰਦਾ ਮੈਂ ਪੈਸੇ ਦੇ ਲਾਲਚ ਜਿਵੇਂ ਨਹੀਂ ਆਇਆ ਫਿਰ ਮੈਨੂੰ ਪਹਿਲ ਜੇ ਤੁਸੀਂ ਦੇਣੀ ਨਹੀਂ ਤਾਂ ਮੈਨੂੰ ਲੋੜ ਥੋੜੀ ਆ ਤੁਸੀਂ ਲਿਖਿਆ ਸੀ ਕਿ ਮੇ ਪਿਓ ਦਾ ਪੋਜਾ ਦੇ ਕਰਦਾ ਆ ਮੈਂ ਤਾਂ ਆਇਆ ਮੈਂ ਆਹ ਵੇਖ ਲਓ ਕੱਲਾ ਹੀ ਆਇਆ ਤੁਹਾਡੇ ਪੈਸੇ ਤੇ ਬੈਠਾ ਮੈਂ ਉਹਨੇ ਆਖਿਆ ਮੈਂ ਪਿਓ ਦਾ ਦੇ ਆ ਗਿਆ ਹੁਣ ਤੁਹਾਡੇ 500 ਵਿੱਚੋਂ ਜੇ ਕੋਈ ਪਿਓ ਦਾ ਪੁੱਤਿਆ ਨੇ ਮੇਰੇ ਗੱਲ ਪਵੇ ਮੈਂ ਮੈਂ ਦੇ ਪਿਓ ਦਾ ਦੇ ਆ ਗਿਆ ਆਹ ਸੁਣੋ ਹੁਣ ਜੇ ਤੁਹਾਡੇ 'ਚ ਕੋਈ ਪਿਓ ਦਾ ਤੇ ਮੇਰੇ ਗੱਲ ਪਵੇ ਉਹ 500 ਬੰਦਿਆਂ ਦੇ ਰੰਗ ਉੱਡ ਗਏ। ਹੈਰਾਨੀ ਦੀ ਗੱਲ ਹੈ ਨਾ। ਕੱਲ੍ਹਾਂ ਹੀ ਬੰਦਾ ਕਹੇ ਵੀ ਆ ਜਾਓ ਮੇਰੇ ਕੋਲ ਗਾਲੋ ਪਾਵੇ। ਜਾਂ ਤਾਂ ਉਹ ਮਹਾਬਲੀ ਹੋਊ ਤੇ ਜਾਂ ਮਹਾ ਮੂਰਖ ਹੋਊ। ਹੁਣ ਤਲਵਾ ਮੂਰਖ ਤੇ ਨਹੀਂ ਤੇ ਮਹਾਬਲੀ ਉਹਨੇ ਕਿੱਡਾ ਕੌਣ ਹੀ ਜੜਾ